ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਕਹਿੰਦੇ ਆ ਕਿ ਇੰਨੇ ਹਜ਼ਾਰ ਨੌਜਵਾਨਾਂ ਨੂੰ ਨੌਕਰੀ ਦੇ ਦਿੱਤੀ, ਉਹ ਕੌਣ ਨੇ? ਤੁਹਾਡੇ ਆਂਢ ਗੁਆਂਢ
ਉਹ ਪੈਸਿਆਂ ਵਾਲਿਆਂ ਨੂੰ ਦਿੱਤੀ, ਦੂਜਿਆਂ ਨੂੰ, ਤਗੜੇ ਬੰਦਿਆਂ ਨੂੰ ਦਿੱਤੀ। ਮਾੜੇ ਤਗੜੇ ਬੰਦਿਆਂ ਨੂੰ ਮਿਲਣੀ, ਮਾੜੇ ਨੂੰ ਤਾਂ ਕੋਈ ਮਿਲਣੀ ਨਹੀਂ।
ਤੁਹਾਡੇ ਆਂਢ ਗੁਆਂਢ ਕੋਈ ਹੈਗਾ ਇਹੋ ਜਿਹਾ?
ਇਹਨਾਂ ਤੋਂ ਪਹਿਲਾਂ ਵੀ ਜਿੰਨੀਆਂ ਸਰਕਾਰਾਂ ਆਈਆਂ ਤੇ ਉਹ ਵੀ ਇਹੀ ਬਿਆਨ ਹੈ, ਉਹਨਾਂ ਦਾ ਵੀ ਇਹੀ ਬਿਆਨ ਹੈ, ਪਰ ਕਰਦਾ ਕੋਈ ਨਹੀਂ।
ਕੁਛ ਵੀ ਨਹੀਂ, ਕਿਸੇ ਨੂੰ ਮਿਲਦਾ ਹੀ ਨਹੀਂ ਕੱਖ ਵੀ। ਤੇ ਉਦੋਂ ਹੁਣ ਜਦੋਂ ਵੋਟਾਂ ਹੁੰਦੀਆਂ ਤਾਂ ਹੱਥ ਜੋੜਦੇ ਆ, ਮੁੜ ਕੇ ਕੋਈ ਪੁੱਛਦਾ ਨਹੀਂ ਕਿਸੇ ਨੂੰ।
ਕਹਿੰਦੇ ਹੀ ਆ ਨਾ, ਦਾਅਵਾ ਹੀ ਕਰਦੇ ਤੇ ਦਿੱਤੀ ਕਿਹਨੂੰ ਆ ਨੌਕਰੀ, ਸਾਨੂੰ ਵੀ ਪਤਾ ਲੱਗੇ ਨਾ। ਅਸੀਂ ਵੀ ਪੰਜਾਬ 'ਚ ਹੀ ਆ, ਅਸੀਂ ਕਿਹੜੇ ਬਾਹਰ 'ਚ। ਸਾਡੇ ਪਿੰਡ ਕਿਸੇ ਨੂੰ ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ, ਕਿਤੇ ਹੈ ਹੀ ਨਹੀਂ ਆ ਕਿ ਕੋਈ ਸੁਣੀਦਾ ਹੀ ਨਹੀਂ ਆ ਵੀ ਨੌਕਰੀ ਕੋਈ ਦਿੱਤੀ ਆ ਜਾਂ ਮਿਲੀ ਆ।
ਨੌਕਰੀ ਇਹ ਦਿੰਦੇ ਆ ਤੇ ਉਹ ਪੈਸਿਆਂ ਤੋਂ ਬਿਨਾਂ ਨੌਕਰੀ ਨਹੀਂ ਮਿਲਦੀ। ਉਹ ਗੱਫੇ ਦੇਣੇ ਪੈਂਦੇ, ਕਿੱਥੋਂ ਨੌਕਰੀ, ਮਾੜਾ ਬੰਦਾ ਕਿੱਥੋਂ ਲਿਆਵੇ ਪੈਸੇ?
ਵੀ ਨਹੀਂ ਕੁਝ ਹੈਗਾ, ਕੋਈ ਕੰਮ ਕੀਤਾ ਹੀ ਨਹੀਂ ਹੈ, ਢਾਈਆਂ ਸਾਲਾਂ 'ਚ ਕੁਝ ਵੀ ਨਹੀਂ ਕੀਤਾ।
ਪੰਜਾਬ ਸਰਕਾਰ ਦੀ ਗੱਲ ਕਰੀਏ ਤੇ ਪੰਜਾਬ ਸਰਕਾਰ ਦੇ ਵਿੱਚ ਮੁੱਖ ਮੰਤਰੀ ਵੱਲੋਂ ਲਗਾਤਾਰ, ਚਾਹੇ ਉਹ ਕਿਤੇ ਵੀ ਕੋਈ ਸਮਾਗਮ ਹੋਣ ਸਰਕਾਰੀ ਜਾਂ ਇੱਕ ਚੋਣ ਪ੍ਰਚਾਰ ਵੀ ਸੀ, ਚਾਹੇ ਉਹ ਜਿਮਨੀ ਚੋਣਾਂ ਦਾ ਪ੍ਰਚਾਰ ਸੀ, ਉਹਦੇ ਦੌਰਾਨ ਵੀ ਇੱਕ ਦਾਅਵਾ ਕੀਤਾ ਜਾਂਦਾ ਕਿ 40,000 ਤੋਂ ਉੱਪਰ ਜਿਹੜੇ ਨੌਜਵਾਨ ਆ, ਹਜ਼ਾਰਾਂ ਨੌਜਵਾਨਾਂ ਨੂੰ ਜਿਹੜੀ ਹੈ ਨੌਕਰੀਆਂ ਪੰਜਾਬ ਦੇ ਵਿੱਚ ਮੁਹੱਈਆ ਕਰ ਦਿੱਤੀਆਂ ਗਈਆਂ, ਪੰਜਾਬ ਸਰਕਾਰ ਨੇ ਨੌਕਰੀਆਂ ਦਿੱਤੀਆਂ ਨੇ। ਆਪਾਂ ਗੱਲ ਵੀ ਕਰਦੇ ਹਾਂ ਲੋਕਾਂ ਨਾਲ, ਅੱਜ ਉਹਨਾਂ ਲੋਕਾਂ ਨਾਲ ਗੱਲ ਕਰਾਂਗੇ ਕਿਉਂਕਿ ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਮਾਨ ਦਾ ਦਾਅਵਾ ਹੈ ਕਿ ਹਰ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਨੌਕਰੀ ਮਿਲੀ ਹੈ। ਪੰਜਾਬ ਦੇ ਹਰ ਇੱਕ ਪਿੰਡ ਦੇ ਲੋਕਾਂ ਨੂੰ ਜਾਂ ਸ਼ਹਿਰਾਂ ਦੇ ਵਿੱਚ ਵਸੇ ਨੌਜਵਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਨੌਕਰੀਆਂ ਮਿਲੀਆਂ। ਦਾਅਵਾ ਕੀ ਹੈ, ਜ਼ਮੀਨੀ ਹਕੀਕਤ ਕੀ ਹੈ, ਲੋਕਾਂ ਨਾਲ ਹੀ ਗੱਲ ਕਰਦੇ ਹਾਂ ਕਿ ਉਹਨਾਂ ਦੇ ਇਸ ਇਲਾਕੇ ਦੇ ਵਿੱਚ ਕਿੰਨੀਆਂ ਕੁ ਨੌਕਰੀਆਂ ਮਿਲੀਆਂ। ਆਪਾਂ ਆਮ ਲੋਕਾਂ ਨਾਲ ਗੱਲ ਕਰਾਂਗੇ, ਲੋਕਾਂ ਦੀ ਰਾਏ ਹੈ। ਪੰਜਾਬ ਦੇ ਮੁੱਖ ਮੰਤਰੀ ਨੇ, ਪੰਜਾਬ ਦੇ ਮੁੱਖ ਮੰਤਰੀ ਹੀ ਸਰਕਾਰ ਚਲਾਉਂਦਾ, ਤਾਂ ਉਹਨਾਂ ਦਾ ਦਾਅਵਾ ਕਿ ਇਲਾਕੇ ਭਰ 'ਚ, ਪੰਜਾਬ ਭਰ 'ਚ ਨੌਜਵਾਨਾਂ ਨੂੰ ਨੌਕਰੀਆਂ ਮਿਲੀਆਂ। ਕਿੰਨੀਆਂ ਕੁ ਨੌਕਰੀਆਂ ਤੁਹਾਡੇ ਇਸ ਇਲਾਕੇ 'ਚ?
ਨਹੀਂ ਸਰ ਜੀ, ਮਤਲਬ ਨੌਕਰੀਆਂ ਤੇ ਨਹੀਂ ਹੈਗੀਆਂ, ਪਰ ਜੇ ਆਖੋ ਕਿ ਅੱਜ ਮਤਲਬ 2-2.5 ਸਾਲਾਂ ਤੋਂ ਮਤਲਬ ਭਗਵੰਤ ਮਾਨ ਜੀ ਮਤਲਬ ਇਹ ਬਣੇ ਆ ਤੇ ਉਹਨਾਂ ਦੇ ਕਰਕੇ ਨਹੀਂ ਹੈ, ਇਹਦਾ ਢਾਂਚਾ ਜਿਹੜਾ 20-25 ਸਾਲ ਤੋਂ ਹੀ ਵਿਗੜਿਆ ਪਿਆ। ਹਾਂਜੀ, ਤੁਸੀਂ ਮਤਲਬ ਇਹੀ ਮਤਲਬ ਸਮੱਸਿਆ ਲਾ ਲਓ ਕਿ ਜਿਹੜੇ 20-25 ਸਾਲ ਦਾ ਢਾਂਚਾ ਵਿਗੜਿਆ ਹੋਇਆ ਤੇ ਉਹਨੂੰ ਮਤਲਬ ਯਕਦਮ ਤਾਂ ਕੋਈ ਵੀ ਮਤਲਬ
ਫਿਰ ਇਹਦਾ ਮਤਲਬ ਜਿਹੜਾ ਭਗਵੰਤ ਮਾਨ ਕਹਿੰਦੇ ਕਿ ਮੈਂ 40,000 ਤੋਂ ਉੱਪਰ 45,000 ਨੌਜਵਾਨਾਂ ਨੂੰ ਨੌਕਰੀ ਦਿੱਤੀ, ਉਹ ਕੌਣ ਨੇ ਫਿਰ?
ਕਹਿਣ ਦਾ ਮਤਲਬ ਵੇਖੋ ਜੀ, ਇਹਨਾਂ ਤੋਂ ਪਹਿਲਾਂ ਵੀ ਜਿੰਨੀਆਂ ਸਰਕਾਰਾਂ ਆਈਆਂ ਤੇ ਉਹ ਵੀ ਇਹੀ ਬਿਆਨ ਹੈ, ਉਹਨਾਂ ਦਾ ਵੀ ਇਹੀ ਬਿਆਨ ਹੈ, ਪਰ ਕਰਦਾ ਕੋਈ ਨਹੀਂ। ਹਾਂਜੀ।
ਕਰਦਾ ਕੋਈ ਨਹੀਂ। ਇਹਦਾ ਮਤਲਬ ਇਸ ਵੇਲੇ ਵੀ ਤੁਹਾਡੇ ਇਲਾਕੇ 'ਚ ਕਿਸੇ ਨੂੰ ਨੌਕਰੀਆਂ ਨਹੀਂ?
ਹਾਂਜੀ, ਮੈਂ ਤੇ ਇਹੀ ਕਹਾਂਗਾ, ਸਾਨੂੰ ਤੇ 20-25 ਸਾਲ ਜੋ ਵੀ ਮਤਲਬ ਆਪਣੀ ਹੋਸ਼ ਸੰਭਾਲੀ ਆ ਤੇ ਪੈਸੇ ਰਿਸ਼ਵਤ ਤੋਂ ਬਗੈਰ ਜਿਹੜੀ ਆ ਨੌਕਰੀ ਕਿਸੇ ਨੂੰ ਮਿਲਦੀ ਨਹੀਂ।
ਰਿਸ਼ਵਤ ਤੋਂ ਬਗੈਰ ਨੌਕਰੀ ਨਹੀਂ ਮਿਲਦੀ, ਨੌਕਰੀਆਂ ਨਹੀਂ ਮਿਲੀਆਂ।
ਆਪਾਂ ਹੋਰ ਵੀ ਗੱਲ ਕਰਦੇ ਆ, ਇੱਥੇ ਲੋਕ ਨੇ, ਆਮ ਬਾਜ਼ਾਰ ਦੇ ਵਿੱਚ ਲੋਕਾਂ ਨਾਲ ਗੱਲ ਕਰਦੇ ਆ ਕਿ ਕਿੱਦਾਂ ਉਹ ਦੇਖਦੇ ਨੇ, ਕਿ ਉਹਨਾਂ ਦੀ ਕੀ ਰਾਏ ਹੈ। ਭਾਜੀ, ਆਪਾਂ ਮੌਜੂਦਾ ਸਰਕਾਰ ਦੀ ਗੱਲ ਕਰੀਏ, ਭਗਵੰਤ ਮਾਨ ਅਕਸਰ ਹੀ ਇੱਕ ਦਾਅਵਾ ਕਰਦੇ ਕਿ ਮੈਂ ਹਜ਼ਾਰਾਂ ਨੌਜਵਾਨਾਂ ਨੂੰ ਨੌਕਰੀ ਦਿੱਤੀ ਸਟੇਜਾਂ ਤੋਂ।
ਆਹੋ, ਆਪਾਂ ਤਾਂ ਕਹਿੰਦੇ ਆ, ਦਿੰਦੇ ਨਹੀਂ ਨਾ ਕੋਈ ਵੀ ਕਿਸੇ ਨੂੰ, ਮੁੜ ਕੇ ਕੋਈ ਪੁੱਛਦਾ ਹੀ ਨਹੀਂ।
ਤੇ ਮੈਨੂੰ ਇਹ ਦੱਸੋ, ਕਿੰਨੀ ਕੁ ਨੌਕਰੀ ਤੁਹਾਡੇ ਆਲੇ ਦੁਆਲੇ ਦੇ ਵਿੱਚ? ਹਾਂਜੀ,
ਕੁਛ ਵੀ ਨਹੀਂ, ਕਿਸੇ ਨੂੰ ਮਿਲਦਾ ਹੀ ਨਹੀਂ ਕੱਖ ਵੀ। ਤੇ ਉਦੋਂ ਹੁਣ ਜਦੋਂ ਵੋਟਾਂ ਹੁੰਦੀਆਂ ਤਾਂ ਹੱਥ ਜੋੜਦੇ ਆ, ਮੁੜ ਕੇ ਕੋਈ ਪੁੱਛਦਾ ਨਹੀਂ ਕਿਸੇ ਨੂੰ। ਹਾਂ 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 ਹਾਂ।
ਹੁਣ ਕੋਈ ਨੌਕਰੀਆਂ ਹੈਗੀਆਂ ਤੁਹਾਡੇ ਆਂਢ ਗੁਆਂਢ ਕਿਸੇ ਨੂੰ ਜਾਂ ਤੁਹਾਡੇ ਇਲਾਕੇ ਦੇ ਵਿੱਚ ਤੁਹਾਡੇ ਕਿਸੇ ਭੈਣ ਭਰਾ ਨੂੰ, ਕਿਸੇ ਰਿਸ਼ਤੇਦਾਰ ਨੂੰ ਨੌਕਰੀ?
ਨਹੀਂ, ਕਿਸੇ ਨੂੰ ਵੀ ਨਾ ਸਾਡੇ
ਹਾਂਜੀ,
ਨਹੀਂ, ਸਾਡੇ
ਨੌਕਰੀ ਵਾਲਾ ਕੋਈ ਬੰਦਾ ਹੈ ਦੱਸ ਆਪ।
ਕੋਈ ਮਿਲੀਆਂ ਨੌਕਰੀਆਂ ਕਿਸੇ ਨੂੰ?
ਨਹੀਂ, ਨਹੀਂ ਮਿਲੀਆਂ ਜੀ, ਨਹੀਂ ਮਿਲੀਆਂ।
ਪੰਜਾਬ ਦੇ ਮੁੱਖ ਮੰਤਰੀ ਦਾਅਵਾ ਕਰਦੇ ਆ ਕਿ ਹਜ਼ਾਰਾਂ ਨੌਜਵਾਨਾਂ ਨੂੰ ਨੌਕਰੀਆਂ ਉਹਨਾਂ ਨੇ ਦਿੱਤੀਆਂ। ਤੁਹਾਨੂੰ ਕਿੱਦਾਂ ਲੱਗਦਾ ਕਿ ਇਹ ਦਾਅਵਾ ਕਿੰਨਾ ਕੁ ਸਹੀ ਹੈ?
ਇਹ ਸਹੀ ਨਹੀਂ ਆ, ਨੌਕਰੀ ਤੇ ਮਿਲਣੀ ਡਈ ਕਿਸੇ ਨੂੰ।
ਕਿਸੇ ਨੂੰ ਵੀ ਨਹੀਂ ਮਿਲਦੀ, ਉਹੀ ਤਾਂ ਕਹਿੰਦੇ।
ਕਿਸੇ ਨੂੰ ਵੀ ਨਹੀਂ ਮਿਲਦੀ ਨੌਕਰੀ।
ਤੁਹਾਡੇ ਕੋਈ ਇਲਾਕੇ ਦੇ ਵਿੱਚ, ਤੁਹਾਡੇ ਆਂਢ ਗੁਆਂਢ ਕੋਈ ਸਾਹਮਣੇ?
ਨਾ, ਬਿਲਕੁਲ ਨਹੀਂ ਨੌਕਰੀ। ਨੌਜਵਾਨ ਬਾਹਰ ਨੂੰ ਤੁਰੇ ਜਾਂਦੇ ਸਾਰੇ ਹੀ। ਨੌਕਰੀ ਮਿਲਣੀ ਚਾਹੀਦੀ ਹੈ ਨਾ।
ਤੁਸੀਂ ਕੀ ਚਾਹੁੰਦੇ ਕੀ ਹੋ? ਅਕਸਰ ਪੰਜਾਬ 'ਚ ਬਦਲਾਅ ਤੇ 2.5 ਸਾਲ ਪਹਿਲੇ ਜਦੋਂ ਆਇਆ,
ਚਾਹੁੰਦੇ ਅਸੀਂ ਇਹ ਹੈ ਕਿ ਚਾਹੁੰਦੇ ਅਸੀਂ ਇਹ ਹੈ ਕਿ ਨੌਕਰੀ ਮਿਲਣੀ ਚਾਹੀਦੀ। ਇੱਥੇ ਇੰਨੀਆਂ ਪੜ੍ਹਾਈਆਂ ਕਰਨ ਦੇ ਲੋਕ, ਨਵੀਂ ਜਨਰੇਸ਼ਨ ਪੜ੍ਹਾਈਆਂ ਡਈ ਕਰਨ, ਪੜ੍ਹ ਕੇ ਬਾਹਰ ਨੂੰ ਤੁਰੇ ਜਾਂਦੇ ਆ। ਜੇ ਇੱਥੇ ਨੌਕਰੀ ਮਿਲੇ ਤਾਂ ਬਾਹਰ ਜਾਣ ਦੀ ਜ਼ਰੂਰਤ ਕੀ ਹੈ?
ਬਸ ਇਦਾਂ ਹੀ ਚੱਲੀ ਜਾਂਦਾ ਆ, ਨੌਕਰੀਆਂ ਮਿਲਣ ਨਹੀਂ ਡਈਆਂ ਸਰਕਾਰ ਦੇ ਕਰਕੇ ਹੀ। ਤੇ ਨੌਕਰੀਆਂ ਚਾਹੀਦੀਆਂ ਵਾ, ਉੱਦਾਂ ਮਿਲਣੀਆਂ। ਸਟੂਡੈਂਟ ਸਾਰੇ ਬਾਹਰ ਜਾਈ ਜਾਂਦੇ ਆ, ਕਈ ਡੋਂਕੀ ਲਾ ਕੇ, ਕੋਈ ਇੱਦਾਂ, ਕੋਈ ਉੱਦਾਂ। ਤੇ ਘਰਾਂ 'ਚ ਮਾਂ ਪਿਓ ਵੀ ਦੁਖੀ ਆ ਵੀ ਬੱਚੇ ਨਸ਼ੇ ਪੱਤਿਆਂ 'ਤੇ ਲੱਗੇ ਆ ਸਾਰੇ ਹੀ। ਇੱਦਾਂ ਹੀ ਕਈ ਕਿਤੇ ਤੁਰੇ ਫਿਰਦੇ, ਕੋਈ ਕਿਤੇ ਜਾਈ ਜਾਂਦਾ ਵਾ, ਨਾ ਕੋਈ ਕੰਮ ਵਾ ਨਾ ਕੋਈ ਕਾਰ ਆ, ਤੇ ਸਾਰੇ ਬਾਹਰ ਨੂੰ ਬਸ ਤੁਰੀ ਜਾਂਦੇ ਜੇ। ਤੇ ਸਟੂਡੈਂਟ ਪੜ੍ਹਾਈ ਕਰੀ ਜਾਂਦੇ ਆ ਤੇ ਬਾਹਰ ਨੂੰ ਜਾਈ ਜਾਂਦੇ ਜੇ। ਇੱਥੇ ਨੌਕਰੀ ਹੋਵੇ ਤੇ ਬਾਹਰ ਜਾਣ ਦੀ ਲੋੜ ਹੀ ਕੀ? 5-5, 6-6 ਸਾਲ ਬਾਹਰ ਰਹਿੰਦੇ ਆ, ਫੇਰ ਆਉਂਦੇ ਆ। ਕਈਆਂ ਕੋਲ ਆਇਆ ਜਾਂਦਾ, ਕਈ ਆਉਂਦੇ ਹੀ ਨਹੀਂ ਜੇ।
ਸਰਕਾਰ ਤੇ ਦਾਅਵਾ ਕਰਦੀ ਹੈ, ਤੇ ਸਰਕਾਰ ਪਹਿਲੇ ਦਾਅਵਾ ਕਰਦੀ ਸੀ ਨੌਕਰੀਆਂ ਦੇਵਾਂਗੇ, ਹੁਣ ਦਾਅਵਾ ਕਰਦੀ ਹੈ ਨੌਕਰੀਆਂ ਦਿੱਤੀਆਂ।
ਹੁਣ ਇਹ ਦਿੱਤੀਆਂ ਨੀ ਨਾ ਕਿਸੇ ਨੂੰ ਵੀ।
ਦਿੰਦੇ ਹੀ ਆ, ਕਿ ਦਾਅਵਾ ਹੀ ਕਰਦੇ ਆ।
ਤੁਹਾਡੇ ਕਹਿੰਦੇ ਹੀ ਆ ਨਾ, ਦਾਅਵਾ ਹੀ ਕਰਦੇ, ਤੇ ਦਿੱਤੀ ਕਿਹਨੂੰ ਆ ਨੌਕਰੀ ਨੂੰ ਵੀ ਪਤਾ ਲੱਗੇ ਨਾ। ਅਸੀਂ ਵੀ ਪੰਜਾਬ 'ਚ ਹੀ ਆ, ਅਸੀਂ ਕਿਹੜੇ ਬਾਹਰ 'ਚ। ਸਾਡੇ ਪਿੰਡ ਕਿਸੇ ਨੂੰ ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ, ਕਿਤੇ ਹੈ ਹੀ ਨਹੀਂ ਆ ਕਿ ਕੋਈ ਸੁਣੀਦਾ ਹੀ ਨਹੀਂ ਆ ਵੀ ਨੌਕਰੀ ਕੋਈ ਦਿੱਤੀ ਆ ਜਾਂ ਮਿਲੀ ਆ। ਕਿਤੇ ਕੁਛ ਨਹੀਂ, ਜਿਹਨੂੰ ਸੁਣੀਦਾ ਉਹ ਆ ਦਿੰਦੇ ਆ ਵੀ ਆਖ ਦਿੰਦੇ ਆ, ਮੁੜ ਕੇ ਦਿੰਦੇ ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ। ਬਸ ਏਦਾਂ ਹੀ ਸਾਰੇ ਹੀ ਤੁਰੇ ਫਿਰਦੇ ਆ। ਬਾਹਰ ਦਾ ਹੀ ਆ ਬਸ, ਜਿਹੜੀ ਹੁਣ ਜਨਰੇਸ਼ਨ ਨਵੀਂ ਆ ਉਹ ਸਟੱਡੀ ਕਰਦੀ ਆ, ਆਈਲੈਟਸ ਕਰ ਲੈਂਦੀ ਆ ਤੇ ਬਾਹਰ ਤੁਰ ਪੈਂਦੇ ਆ।
ਬਿਲਕੁਲ। ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਫਿਰ ਮੈਂ ਤੁਹਾਨੂੰ ਦੁਬਾਰਾ ਪੁੱਛਣ ਲੱਗਾ, ਕਿੱਦਾਂ ਤੁਸੀਂ ਦੇਖ?
ਨਹੀਂ ਨਹੀਂ, ਅਸੀਂ ਇਹ ਕਹਿੰਦੇ ਜੇ ਮੰਨਿਆ ਨੌਕਰੀ ਇਹ ਦਿੰਦੇ ਆ ਤੇ ਉਹ ਪੈਸਿਆਂ ਤੋਂ ਬਿਨਾਂ ਨੌਕਰੀ ਨਹੀਂ ਮਿਲਦੀ। ਉਹ ਗੱਫੇ ਦੇਣੇ ਪੈਂਦੇ, ਕਿੱਥੋਂ ਨੌਕਰੀ, ਮਾੜਾ ਬੰਦਾ ਕਿੱਥੋਂ ਲਿਆਵੇ ਪੈਸੇ? ਬਿਲਕੁਲ ਸਹੀ ਗੱਲ ਕਹਿੰਦੇ ਆਪਾਂ।
ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਕਹਿੰਦੇ ਆ ਕਿ ਇੰਨੇ ਹਜ਼ਾਰ ਨੌਜਵਾਨਾਂ ਨੂੰ ਨੌਕਰੀ ਦੇ ਦਿੱਤੀ, ਉਹ ਕੌਣ ਨੇ? ਤੁਹਾਡੇ ਆਂਢ ਗੁਆਂਢ
ਉਹ ਪੈਸੇ ਵਾਲਿਆਂ ਨੂੰ ਦਿੱਤੀ, ਦੂਜਿਆਂ ਨੂੰ, ਤਗੜੇ ਬੰਦਿਆਂ ਨੂੰ ਦਿੱਤੀ। ਮਾੜੇ ਤਗੜੇ ਬੰਦਿਆਂ ਨੂੰ ਮਿਲਣੀ, ਮਾੜੇ ਨੂੰ ਤਾਂ ਕੋਈ ਮਿਲਣੀ ਨਹੀਂ।
ਤੁਹਾਡੇ ਆਂਢ ਗੁਆਂਢ ਕੋਈ ਹੈਗਾ ਇਹੋ ਜਿਹਾ?
ਆਹ ਬਿਲਕੁਲ ਸਹੀ ਆ, ਆਹ ਮਾੜੇ ਬੰਦਿਆਂ ਨੂੰ ਤਾਂ ਕੋਈ ਮਿਲਣੀ ਨਹੀਂ, ਮਾੜੇ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ। ਹੁਣ ਜਦੋਂ ਵੋਟਾਂ ਲੈਣੀਆਂ ਉਦੋਂ ਪੁੱਛਦੇ, ਮੁੜ ਕੇ ਕਿਸੇ ਨੇ ਪੁੱਛਣਾ ਹੀ ਨਹੀਂ।
ਅੱਜ ਜਦੋਂ ਨੌਜਵਾਨ ਬੱਚੇ ਨੇ, ਤੁਹਾਡੇ ਵੀ ਬੱਚੇ ਆ, ਮੇਰੇ ਵੀ ਆ, ਆਪਾਂ ਨੌਜਵਾਨਾਂ ਨੂੰ ਦੇਖਦੇ ਆ ਤੇ ਉਹਨਾਂ ਦਾ ਕੀ ਭਵਿੱਖ ਕਿੱਦਾਂ ਦੇਖਦੇ ਹੋ?
ਇੱਕ ਫਿਰ ਹੁਣ ਕੀ ਕਰਨ ਬੱਚੇ, ਫਿਰ ਇਸੇ ਤਰ੍ਹਾਂ ਗਲਤ ਕੰਮਾਂ 'ਚ ਪੈ ਜਾਂਦੇ। ਜਦੋਂ ਫਿਰ ਨਹੀਂ ਕੁਛ ਵੀ ਮਿਲਦਾ, ਕੀ ਕਰਨ ਬੱਚੇ? ਕਦੀ ਕੋਈ ਬਾਹਰ ਨੂੰ ਭੱਜ ਜਾਂਦਾ, ਕੋਈ ਕਿੱਦਾਂ, ਤਾਂ ਕੀ ਕਰਨਾ ਹੈ?
ਤੁਹਾਡੇ ਆਂਢ ਗੁਆਂਢ ਕੋਈ, ਤੁਹਾਡੇ ਪਰਿਵਾਰ 'ਚ ਕਿਸੇ ਨੂੰ ਨੌਕਰੀ ਮਿਲੀ ਹੋਵੇ?
ਕੋਈ ਨੌਕਰੀ ਨਹੀਂ।
ਇਸ ਦਾਅਵੇ ਨੂੰ ਫਿਰ ਕਿੱਦਾਂ ਵੇਖਦੇ ਹੋ?
ਸਾਰੀ ਦੁਨੀਆ ਨੂੰ ਪਤਾ ਵਾ, ਸਾਹਮਣੇ ਹੀ ਆ ਜੋ ਵੀ ਹੈਗਾ।
ਅੱਜ ਜੇ ਪੰਜਾਬ ਦੀ ਨੌਜਵਾਨੀ ਦਾ ਰੁੱਖ ਜਾਣੀ ਹੈ।
ਸਾਡੇ ਤੇ ਇੱਥੇ ਤੇ ਇੰਨੀ ਕੁ ਗੁੰਡਾਗਰਦੀ, ਕੋਈ ਹਿਸਾਬ ਨਹੀਂ, ਬਹੁਤ ਮਾੜੇ ਹਾਲਾਤ ਇੱਥੇ ਵੀ ਸ਼ਾਮ ਨੂੰ ਬੰਦਾ ਇਕੱਲਾ ਨਹੀਂ ਜਾ ਸਕਦਾ ਕਿਤੇ। ਤੁਹਾਡੇ ਤੇ ਗੁੰਡਾਗਰਦੀ, ਬੇਰੁਜ਼ਗਾਰੀ, ਉਹਨੂੰ ਗੁੰਡਾਗਰਦੀ। ਫਿਰ ਬਾਅਦ ਚ ਵਿੱਚ ਜੇ ਬੰਦੇ ਨੇ ਵਿਹਲੇ ਰਹਿਣਾ ਤੇ ਫਿਰ ਉਹਨੇ ਪੁੱਠੇ ਬੰਨੇ ਜਾਣਾ। ਇਹ ਹੋਇਆ।
ਜੇ ਇਹ ਮਤਲਬ ਰੋਜ਼ਗਾਰ ਮਿਲਦਾ ਨੌਜਵਾਨਾਂ ਨੂੰ ਤੇ ਸ਼ਾਇਦ ਉਹ ਘਰਾਂ ਦੇ ਵਿੱਚ ਖੁਸ਼ਹਾਲੀ ਵੀ ਹੋਊਗੀ ਤੇ
ਜੇ ਰੁਜ਼ਗਾਰ ਮਿਲਿਆ, ਕਿਸੇ ਨੂੰ ਕੀ ਲੋੜ ਹੈ ਇਹੋ ਜਿਹੇ ਕੰਮ ਕਰਨ ਦੀ? ਆਪਣੇ ਘਰ ਬੈਠੇਗਾ, ਆਰਾਮ ਨਾਲ ਖਾਏਗਾ, ਤਨਖਾਹ ਆਏਗੀ, ਆਪਣਾ ਕਰੇਗਾ, ਖਾਏਗਾ। ਜਦੋਂ ਮਿਲਿਆ ਕੋਈ ਕੰਮ ਨਹੀਂ, ਵਿਹਲੇ ਬੰਦੇ ਨੇ ਫਿਰ ਪੁੱਠੇ ਬੰਨੇ ਜਾਣਾ।
ਤੇ ਜਿਹੜਾ ਉਹ ਦਾਅਵਾ ਕਰਦੇ ਉਹ ਫਿਰ ਕੀ ਹੈ ਦਾਅਵਾ? ਖੋਖਲਾ ਦਾਅਵਾ, ਉਹ ਕੀ?
ਉਹ ਤੇ ਫਿਰ ਹੈ ਹੀ, ਸਾਰੀ ਦੁਨੀਆ ਨੂੰ ਪਤਾ ਤੇ ਸਾਰੀ ਦੁਨੀਆ ਨੂੰ ਪਤਾ ਵਾ।
ਕੀ ਪਤਾ ਦੁਨੀਆ ਨੂੰ?
ਵੀ ਨਹੀਂ ਕੋਈ ਹੈਗਾ, ਕੋਈ ਕੰਮ ਕੀਤਾ ਹੀ ਨਹੀਂ ਹੈ, ਢਾਈਆਂ ਸਾਲਾਂ 'ਚ ਕੁਝ ਵੀ ਨਹੀਂ ਕੀਤਾ।
ਬਿਲਕੁਲ, ਢਾਈਆਂ ਸਾਲਾਂ 'ਚ ਕੁਝ ਨਹੀਂ ਕੀਤਾ। ਆਪਾਂ ਗੱਲ ਤੇ ਕਰ ਰਹੇ ਸੀ ਮੁੱਦੇ ਦੀ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਦਾਅਵਾ ਹਜ਼ਾਰਾਂ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ, ਮੈਰਿਟ ਦੇ ਬੇਸ ਤੇ ਨੌਕਰੀਆਂ ਦਿੱਤੀਆਂ। ਇਹ ਵੀ ਦਾਅਵਾ ਕਰਦੇ ਕਿ ਹਰ ਇੱਕ ਪੰਜਾਬ ਦੇ ਪਿੰਡ ਦੇ ਨੌਜਵਾਨਾਂ ਦੇ ਵਿੱਚ, ਪਿੰਡਾਂ ਦੇ ਵਿੱਚ ਰੋਜ਼ਗਾਰ ਮਿਲਿਆ ਨੌਜਵਾਨਾਂ ਨੂੰ। ਲੇਕਿਨ ਜਦੋਂ ਆਪਾਂ ਜ਼ਮੀਨੀ ਹਕੀਕਤ ਤੇ ਬਾਰਡਰ ਦਾ ਇਲਾਕਾ ਔਰ ਉਸ ਇਲਾਕੇ ਦੇ ਵਿੱਚ ਜਦੋਂ ਲੋਕਾਂ ਨਾਲ ਗੱਲ ਕਰਦੇ ਪਏ ਆ, ਰਾਹ ਚੱਲਦੇ ਲੋਕਾਂ ਨਾਲ ਗੱਲ ਕਰਦੇ ਪਏ, ਨੌਜਵਾਨਾਂ ਨਾਲ ਗੱਲ ਕੀਤੀ, ਤਾਂ ਉਹਨਾਂ ਦਾ ਕਹਿਣਾ ਕਿ ਨੌਕਰੀਆਂ ਤੇ ਦੂਰ, ਢਾਈਆਂ ਸਾਲਾਂ ਦੇ ਵਿੱਚ ਕੀਤਾ ਹੀ ਕੱਖ ਨਹੀਂ। ਔਰ ਇਹ ਵੀ ਨੌਜਵਾਨਾਂ ਨੂੰ ਫਿਕਰ ਹੈ, ਇਸ ਗੱਲ ਦੀ ਚਿੰਤਾ ਕਿ ਉਹ ਮਜਬੂਰ ਆ ਕਿ ਜਾਂ ਤੇ ਉਹ ਵਿਦੇਸ਼ਾਂ ਵੱਲ ਰੁਖ ਕਰ ਰਹੇ ਨੇ ਜਾਂ ਨਸ਼ੇ ਦੀ ਦਲਦਲ ਦੇ ਵਿੱਚ ਫਸ ਰਹੇ ਨੇ। ਲੋੜ ਹੈ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਇਸ ਨੌਜਵਾਨੀ ਵੱਲ ਧਿਆਨ ਦੇਣ ਦੀ, ਇਸ ਪੰਜਾਬ ਦੀ ਨੌਜਵਾਨੀ ਵੱਲ ਧਿਆਨ ਦੇਣ ਦੀ। ਜਿਹੜੇ ਦਾਅਵੇ ਜਾਂ ਜਿਹੜੇ ਵਾਅਦੇ ਉਹਨਾਂ ਨੇ ਕੀਤੇ, ਉਹਨਾਂ ਨੂੰ ਦਾਅਵਿਆਂ ਦੇ ਵਿੱਚ ਬਦਲਿਆ ਜਾਵੇ। ਗੁਰਪ੍ਰੀਤ ਚਾਵਲਾ, ਗੁਰਦਾਸਪੁਰ।